ਹਾਂ, ਬਰਗਰ ਬਾਰ ਤਾਂ ਦੇਖਣ ਵਾਲਾ ਵਾ ਜੀ। ਪਹਿਲੀ ਚੀਜ਼ ਜਿਹੜੀ ਮੈਨੂੰ ਉਹ ਪਸੰਦ ਆਂਦੀ ਆ, ਉਹ ਦਾਦੇ ਬਾਬੇ ਦੇ ਪੋਤੇ ਦੀ ਹੱਟੀ ਤੇ। ਇਹ ਮੈਨੂੰ ਕਹਿੰਦੀ ਕਿ ਇਹ ਮੈਨੂੰ ਸੂਟ ਨਹੀਂ ਦੇਗੀ।
ਠੀਕ ਹੈ ਮਿੱਤਰੋ, ਸੂਟਾਂ ਵਾਲੀ ਦੁਕਾਨ ਤੇ ਆਪਾਂ ਕਿੱਥੇ?
ਇਹ ਲੈ ਕੇ ਗਈ ਸੀ ਮੈਂ, ਇਹ ਲੈ ਕੇ ਗਈ ਸੀ। ਆ ਲੈਣਾ ਵਾ ਦੋਸਤਾ, ਆਓ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਵੀ ਬਿਲਕੁਲ ਓਕੇ ਰਿਪੋਰਟ ਆ ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਚੱਲੇ ਆ ਅਸੀਂ ਲੁਧਿਆਣੇ ਦੀਆਂ, ਤੁਹਾਨੂੰ ਉਹ ਦੁਕਾਨਾਂ ਦਿਖਾਵਾਂਗੇ ਜਿਹਦੇ ਵਿੱਚ ਕੀ ਹੁੰਦਾ ਵਾ?
ਜਿਹਦੇ ਵਿੱਚ ਕੱਪੜੇ ਪਾ ਸਕਦੇ ਆ,
ਜਿਹਦੇ ਵਿੱਚ ਸਸਤੇ ਸੂਟ ਮਿਲਦੇ ਨੇ, ਹੈਨਾ? ਕਿਤੇ ਸਟਾਰਟਿੰਗ ਮਤਲਬ ਹੋ ਜਾਂਦੀ ਹੈ ਨਾ, 300 ਰੁਪਏ ਤੋਂ ਸਟਾਰਟ ਹੋ ਜਾਂਦੀ ਆ। ਤੇ ਆ ਮੰਮੀ ਰੈਡੀ ਹੋ ਰਹੇ ਨੇ, ਸਿਸਟਰ ਰੈਡੀ ਹੋ ਰਹੀ ਹੈ, ਭੈਣ। ਇਹਨੇ ਲੈਣਾ ਵਾ ਅੱਜ ਸੂਟ।
ਹਾਂ, ਨਵਾਂ।
ਹਾਂ, ਇਹ ਨਵਾਂ ਸੂਟ ਲੈਣਾ ਵਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਜੀ ਨਾਲ ਚੱਲੇ ਨੇ ਤੇ ਨਾਲ ਭੈਣ ਤਾਂ ਰੈਡੀ ਹੋ ਚੁੱਕੀ ਆ। ਤੇ ਇਹਨੇ ਲੈਣਾ ਸੂਟ ਆਪਣੇ ਬਰਥਡੇ ਵਾਸਤੇ, 31 ਮਾਰਚ ਨੂੰ ਬਰਥਡੇ ਆ ਰਿਹਾ। ਤੇ ਮੈਂ ਕਿਹਾ ਚਲੋ ਅੱਜ ਵਲੌਗ ਆਪਾਂ ਸਾਰਿਆਂ ਨਾਲ ਸ਼ੇਅਰ ਕਰ ਦਈਏ ਵੀ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ ਲੁਧਿਆਣੇ ਵਿੱਚ ਜਿੱਥੇ ਸਸਤੇ ਸੂਟ ਮਿਲਦੇ ਨੇ। 300 ਤੋਂ ਸਟਾਰਟਿੰਗ ਹੋ ਜਾਂਦੀ ਆ, ਵੱਧ ਤਾਂ ਜਿੰਨੇ ਮਰਜ਼ੀ ਲਈ ਜਾਓ। ਤੇ ਸੋ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵਲੌਗ ਬਹੁਤ ਹੀ ਜ਼ਿਆਦਾ ਇੰਟਰਸਟਿਡ ਹੋਣ ਵਾਲਾ ਵਾ। ਤੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਚੱਲੀਏ ਫਿਰ ਅੰਮਾ?
ਹਾਂ, ਇਹ ਚਲੋ ਫਿਰ ਬਾਕੀ ਮੈਂ।
ਚਲੋ ਚੱਲੀਏ ਫਿਰ।
ਇਹ ਸਕੂਲ ਪਛਾਣੋ ਸਾਰੇ ਜਣੇ, ਪਛਾਣ ਲਿਆ?
GAD।
ਕਮੈਂਟਾਂ 'ਚ ਇਹਦਾ ਨਾਮ ਦੱਸਿਓ ਫਿਰ। ਕਮੈਂਟ ਦੇਖ ਕੇ ਹੀ ਪਾ ਦਿਓ, ਮੈਂ ਸਕੂਲ ਦਾ ਨਾਮ ਦਿਖਾਦਾ। ਆ ਦੇਖੀ ਦੇਖੀ ਆੜੀ।
ਥੱਲੇ ਆਣਾ।
ਹਾਂ।
ਸਾਡੀ ਗੱਡੀ ਮਿਲ ਗਿਆ। ਕਿੱਥੇ ਚੱਲੀਏ ਅੰਮੀ?
ਜਿੱਥੇ ਮਰਜ਼ੀ ਚੱਲ ਪਿਆ, ਕੱਪੜਾ ਚੱਜ ਦਾ ਹੋਵੇ, you know, ਸੰਤਰੀ ਕੱਪੜਾ ਇੰਨਾ ਬੈਡ ਨਿਕਲਿਆ ਨਾ, ਔਰੇਂਜ ਕੱਪੜਾ। ਤਾਂ ਫਿਲਹਾਲ ਅਸੀਂ ਮੈਟ ਦੀ ਚੱਕੀ ਵਾਲੇ ਰੋਡ ਦੇ ਉੱਪਰ ਹਾਂ।
ਇੱਥੇ ਪਰ ਜਾਮ ਹੀ ਬਹੁਤ ਹੁੰਦਾ ਹੈ।
ਜਾਮ ਤਾਂ ਬਹੁਤ ਹੁੰਦਾ ਵਾ। ਮੈਨੂੰ ਤਾਂ ਸਕੂਲਾਂ ਦੇ ਬੋਰਡ ਦਿਖੀ ਜਾਂਦੇ ਨੇ, GND ਦਾ।
ਮਾਰਕੀਟ 'ਚ ਪਹੁੰਚਣ ਹੀ ਵਾਲੇ ਆ ਬਸ ਆਪਾਂ।
ਮਾਰਕੀਟ ਪਹੁੰਚਣ ਵਾਲੇ ਆ ਤਾਂ ਦੇਖਦੇ ਆ ਕਿ ਆਪਾਂ ਨੂੰ ਕਿੱਦਾਂ ਦਾ ਕੱਪੜਾ ਮਿਲਦਾ ਵਾ। ਮੇਰਾ ਤਾਂ ਸਾਹਨੇਵਾਲ ਜਾਣ ਨੂੰ ਦਿਲ ਸੀਗਾ।
ਸਾਹਨੇਵਾਲ?
ਹਾਂ।
ਦੇਖਦੇ ਆ ਜੇ ਇਹਦੇ ਕੋਲੇ ਆ ਗਿਆ, ਠੀਕ ਆ ਕੋਈ।
ਹਾਂ, ਫਿਰ ਆਪਾਂ ਸਾਹਨੇਵਾਲ ਚੱਲਾਂਗੇ ਮਿੱਤਰੋ।
ਸਾਹਨੇਵਾਲ ਚੱਲਾਂਗੇ ਨਹੀਂ ਤਾਂ।
ਹਾਂ, ਬਰਗਰ ਬਾਰ ਤਾਂ ਦੇਖਣ ਵਾਲਾ ਵਾ ਜੀ। ਪਹਿਲੀ ਚੀਜ਼ ਜਿਹੜੀ ਮੈਨੂੰ ਉਹ ਪਸੰਦ ਆਂਦੀ ਆ, ਉਹ ਇਹ ਕਿ ਭਗਵੰਤ ਮਾਨ ਸਰਕਾਰ ਦੇ ਕਹਿਣ ਤੇ ਸਾਰਿਆਂ ਨੇ ਬੋਰਡ ਪੰਜਾਬੀ ਚ ਕਰ ਹੀ ਲਏ। ਇੰਨਾ ਕੁ ਡਰ ਕਿਸੇ ਸਰਕਾਰ ਦਾ ਪਹਿਲਾਂ ਨਹੀਂ ਸੀ।
ਸੂਟਾਂ ਦੀ ਦੁਕਾਨਾਂ ਵੱਲ ਕੈਮਰਾ ਮਾਰ।
ਹਾਂ। ਤੋ ਅਸੀਂ ਆਏ ਆ ਜੀ ਦਾਦੇ ਬਾਬੇ ਦੇ ਪੋਤੇ ਦੀ ਹੱਟੀ ਤੇ। ਤੇ ਭੈਣ ਜੀ ਮੇਰੇ ਤੋਂ ਪਹਿਲਾਂ ਹੀ ਤਿਆਰ ਹੋ ਕੇ ਖੜੀ ਆ। ਇਹਨੂੰ ਕਹਿੰਦੇ ਆ ਵੀ ਤੂੰ ਇਹ ਸੂਟ ਦੇਂਗੀ? ਦੇਂਗੀ? ਬੋਲ, ਦੇਂਗੀ? ਨਹੀਂ ਦੇਂਗੀ? ਨਹੀਂ ਦੇਗੀ। ਇਹ ਮੈਨੂੰ ਕਹਿੰਦੀ ਕਿ ਇਹ ਮੈਨੂੰ ਸੂਟ ਨਹੀਂ ਦੇਗੀ, ਤਾਂ ਆਪਾਂ ਅੰਦਰ ਇਹਦੇ ਮਾਲਕ ਤੋਂ ਪੁੱਛਦੇ ਆ ਕਿ ਇਹ ਦਊਗੀ।
ਪਹੁੰਚ ਗਏ ਮਿੱਤਰੋ ਸੂਟਾਂ ਵਾਲੀ ਦੁਕਾਨ ਤੇ ਆਪਾਂ। ਕਿੱਥੇ?
ਬਾਬੇ ਦੇ ਪੋਤੇ ਦੀ Fix price shop.
ਹੱਟੀ। ਆ ਫਿਕਸ ਸੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਜਿੱਦਾਂ ਫੇਰ ਇਹ ਡਰੈਸ ਲਹਿੰਗਾ ਦੇਵੇਂਗੇ ਤੇ ਅਸੀਂ 500 ਤੋਂ ਉੱਪਰ ਇੱਕ ਪੱਤੀ ਨਹੀਂ ਖਰਚਣੀ, ਇੱਕ ਬਸ 500 ਦੀ ਹਰੀ ਪੱਤੀ ਦੇਣੀ ਆ, ਇਸ ਤੋਂ ਇਲਾਵਾ ਅਸੀਂ ਕੁਝ ਨਹੀਂ ਦੇਣਾ।
ਠੀਕ ਹੈ, 500 ਦੀ।
ਤੇ 100 ਵਾਲੀ ਪਰਪਲ ਰੰਗ ਵਾਲੀ ਪੱਤੀ ਲਾਵਾਂਗੇ ਚੁੰਨੀ ਤੇ, 50 ਵਾਲੀ ਪੱਤੀ ਲਾਵਾਂਗੇ ਚੁੰਨੀ ਰੰਗਾਈ ਤੇ। ਸੂਟ ਤਿਆਰ 650 ਚ।
650 ਰੁਪਏ ਦੇ।
ਜਾਂ ਹੋਰ ਕਿਹੜਾ ਦੋਸਤਾ?
ਪਲੇਨ ਹੀ ਦੇਖਣਾ।
ਪਲੇਨ ਜਾਂ ਸਕਾਈ ਬਲੂ।
ਸਕਾਈ ਬਲੂ ਤਾਂ ਜ਼ਿਆਦਾ ਉਹ ਹੋ ਜਾਊਗਾ ਯਾਰ।
ਓਕੇ। ਪਰਪਲ।
ਪਰਪਲ।
ਕਢਾਈ 'ਚ ਵੀ ਦੇਖ ਲੈ, ਹਲਕੀ ਜਿਹੀ ਕਢਾਈ 'ਚ, ਹਲਕੀ ਜਿਹੀ ਕਢਾਈ ਹੋਵੇ। ਤੇ ਪਲੇਨ 'ਚ ਵੀ ਦੇਖ ਲੈ।
ਫਰਾਕ ਪਾਉਣੀ ਆ ਨਾ ਮੈਂ, ਫਰਾਕ ਬਣਾਵਾਂਗਾ ਇਸ ਵਾਰ। ਇਸ ਕਰਕੇ ਅਸੀਂ ਉਹ ਸੂਟ ਦੀ ਨਹੀਂ ਬਣਾ ਪਾਵਾਂਗੇ।
60 ਗ੍ਰਾਮ ਦਾ। ਉਹਦੇ ਕਲਰ ਡਾਰਕ ਦਿਖਾਵਾਂ ਥੋੜਾ?
ਹਾਂਜੀ। ਕੱਪੜਾ ਵੀ ਨਾ ਇਹ ਕੱਢਿਓ।
ਤੇ ਸਿਲਕ ਦਾ ਕੱਪੜਾ ਸਭ ਤੋਂ ਵਧੀਆ ਹੀ ਹੁੰਦਾ ਵਾ। ਇਸ ਤੋਂ ਉੱਪਰ ਦਾ ਕੋਈ ਕੱਪੜਾ ਨਹੀਂ ਹੋਊਗਾ। ਤੇ ਗਲੇਸ ਕਾਟਨ ਆ ਜਾਣੀ। ਤੇ ਸਿਲਕ ਦਾ ਮੇਰਾ ਵਾਈਨ ਆ ਗਿਆ।
ਜਿਹੜਾ ਲੈਣਾ ਹੁੰਦਾ ਆ ਕੇ ਵੀ ਦਿਖਾਉਂਦੇ ਆ।
ਟੋਨਾਂ ਹੋ ਗਈਆਂ ਨਾ, ਕਿੰਨੀਆਂ ਟੋਨਾਂ ਬਣਾ ਕੇ।
ਪਰਪਲ ਰੰਗ ਇੱਕ ਤੇ ਕਿੰਨੇ ਹੀ ਨਿਕਲ ਜਾਂਦੇ ਆ।
ਟੋਨਾਂ ਬਣਾਉਂਦੇ ਨਾ, ਟੋਨਾਂ। ਕਿਸੇ ਦੇ ਵਧੀਆ ਦੇਖ ਲਿਆ ਇਹਨੂੰ, ਉਹਨੇ ਵੀ ਪਰਪਲ ਹੀ ਕਹਿਣਾ।
ਕਲਰ ਹੋਰ ਕਿਹੜਾ ਲਵਾਂ ਫਿਰ?
ਐਡ ਹੋ ਗਈ।
ਬਲੈਕ ਦੀ ਫਰਾਕ ਬਣਾਈਏ।
ਇਹ ਤੇ ਤੋਂ ਬੱਚੇ ਆਏ ਨੇ।
ਬਲੈਕ ਦਾ ਦੇਖੋ ਹੈ ਤਾਂ
ਇਹ ਸੂਟ ਬਲੈਕ ਇਹ ਨਹੀਂ ਲੈਣਾ, ਖੋਲਣਾ।
ਬਲੈਕ ਦੂਜਾ ਨਹੀਂ, ਕਿਹੜਾ ਕੱਪੜਾ ਉਹ, ਕਾਟਨ ਦਾ?
ਉਹ ਕੋਟਨ ਆ, ਸਲਵਾਰ ਸੂਟ ਆ।
ਮੂੰਗੀ ਆ ਗਿਆ। ਇੱਕ ਅੱਜ ਕੱਲ੍ਹ ਇਹ ਨਿਊ ਕਲਰ ਆਇਆ, ਕਲਰ ਬਹੁਤ ਚੱਲ ਰਿਹਾ।
ਆ ਲੈਣਾ ਵਾ ਦੋਸਤਾ, ਆਓ ਸਰ।
ਕਲਰ ਚੱਲ ਰਿਹਾ।
ਬਸ ਉਹ ਕਰੀ ਜਿਹੜੇ ਦਲਣ ਨੂੰ ਨਾ।
ਤੁਹਾਡੇ ਬੇਟੇ ਦੋ ਨੇ? ਦੋ ਬੇਟੇ ਨੇ?
ਬੇਟਾ ਇੱਕੋ ਹੀ ਆ, 1.25 ਲੱਖ ਬੇਟੀਆਂ ਦੋ ਨੇ।
ਤੁਹਾਡੇ ਅਕੋਰਡਿੰਗ ਵੀਰੇ।
ਨਹੀਂ, ਨਹੀਂ, ਚੇਂਜ ਲੱਗ ਰਿਹਾ। ਇਹ ਹੁਣ ਕਮਜ਼ੋਰ ਹੋ ਗਿਆ ਥੋੜਾ।
<laughs>
ਰਾਤ ਦੀ ਡਿਊਟੀ ਚੱਲਦੀ ਹੈ।
ਦੁਪੱਟਾ, ਦੁਪੱਟਾ ਮੈਰੂਨ ਦਾ।
ਕੁੜਤੇ ਪਜਾਮੇ।
ਤੁਹਾਡੇ ਕੋਲ ਮੇਰੇ ਕੋਲ ਆਇਆ ਸੀ ਨਾ, ਜਿਹੜਾ ਮੇਰੇ ਕੋਲ ਦੁਪੱਟਾ ਆਇਆ ਸੀ ਨਾ, ਉਹ ਮੈਰੂਨ ਲਾਇਆ ਹੋਇਆ ਸੀ ਉਹਨਾਂ ਨੇ ਜੈਪੁਰ।
ਇਹ ਦੁਪੱਟੇ ਹੁੰਦੇ ਆ 100 ਰੁਪਏ, 100 ਰੁਪਏ, 150 ਰੁਪਏ। ਵੈਸੇ ਤਾਂ ਵੈਸੇ ਮਿਨੀਮਮ ਘੱਟੋ ਘੱਟ 100 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ। ਵਧੀਆ ਦੁਪੱਟਾ ਮਿਲ ਜਾਂਦਾ ਵਾ ਇੱਥੋਂ। ਤੇ ਇੱਥੇ ਪੈਂਟ ਕੋਟ ਹੋ ਗਏ, ਕੁੜਤੇ ਪਜਾਮੇ ਹੋ ਗਏ, ਹੈਨਾ, ਜੋ ਵੀ ਆ, ਮਤਲਬ ਰੇਟ ਵੀ ਪੂਰੇ ਜਾਇਜ਼ ਹੁੰਦੇ ਨੇ ਇੱਥੇ। ਓਕੇ ਰਿਪੋਰਟ। ਤੇ ਮੰਮੀ ਹੁਣੀ ਕਰ ਰਹੇ ਨੇ ਸੂਟ ਪਸੰਦ।
ਤੇ ਸਿਸਟਰ ਨੂੰ ਛੇਤੀ ਜੀ ਰੰਗ ਆਂਦਾ ਨਹੀਂ ਪਸੰਦ।
ਜਿਹੜਾ ਕਿ ਅਸੀਂ ਉੱਪਰ ਲੈ ਲੂ ਕੇ ਦੇਖਦੇ ਆ ਤੇ ਇਹਨੂੰ ਲੈ ਨਹੀਂ ਸਕਦੇ।
ਖੋਲ ਕੇ ਲੈ ਲਓ, ਖੋਲ ਕੇ ਲਪੇਟ ਲਓ।
ਬਲੈਕ ਮੈਨੂੰ ਕਿਸੇ ਨੇ ਲੈਣ ਨਹੀਂ ਦੇਣਾ ਕਿਉਂਕਿ ਬਲੈਕ
ਨਹੀਂ, ਬਲੈਕ ਹੈਗਾ ਆ।
ਬਲੈਕ ਹੈਗਾ ਵਾ।
ਸੱਚੀ ਦਿਲ ਕਰਦਾ ਕਿ ਬਲੈਕ ਹੀ ਸੂਟ ਪਾਵਾਂ ਬਸ, ਹੋਰ ਰੰਗ ਨਾ।
ਕੱਪੜਾ ਪਿਆ ਤਾਂ ਪਹਿਲਾਂ ਹੀ ਹੈ ਕੱਪੜਾ, ਉਹ ਜਿਹੜੇ ਤੂੰ ਪਹਿਲਾਂ ਲੈ ਗਿਆ ਨਾ ਕੱਪੜਾ, ਉਹਤੇ ਬੂਰ ਜਿਹਾ ਆ ਜਾਂਦਾ ਵਾ।
ਆਹ ਕਲਰ ਵੀ ਸੋਹਣਾ ਆ।
ਇਹ ਕਿਹੜਾ ਕਲਰ ਆ?
ਇਹ ਪਤਾ ਨਹੀਂ।
ਇਹਦਾ ਰੰਗ ਕੋਈ ਅਲੱਗ ਜਿਹਾ ਹੀ ਆ।
ਇਹ ਪਤਾ ਨਹੀਂ। ਇਹ ਨਾ ਉਹ ਜਿਹੜੀ ਦਾਲ ਆ ਨਾ, ਜਿਹੜੀ ਆਪਾਂ ਨੂੰ ਪਸੰਦ ਨਹੀਂ ਹੈਗੀ।
ਹਰਹਰ ਦੀ ਦਾਲ।
ਨਹੀਂ ਨਹੀਂ, ਮਸਰਾਂ ਦੀ ਦਾਲ ਨਹੀਂ ਹੁੰਦੀ ਜਿਹੜੀ ਆਪਾਂ ਨੂੰ ਪਸੰਦ ਨਹੀਂ ਹੈਗੀ, ਉਹ ਰੰਗ ਆ ਇਹ।
ਐਦੀ ਫੜ ਕੇ ਕਰ।
ਉਹ ਤੁਸੀਂ ਕਮੈਂਟਾਂ 'ਚ ਦੱਸਿਓ ਕਿਹੜੀ ਦਾਲ ਆ, ਮੈਨੂੰ ਨਾਮ ਨਹੀਂ ਯਾਦ ਆ ਰਿਹਾ। ਉਹ ਭੂਰੀ ਭੂਰੀ ਜੀ ਹੁੰਦੀ ਆ ਥੋੜੀ ਜੀ, ਪਰ ਮੈਨੂੰ ਪਸੰਦ ਨਹੀਂ। ਮੰਮੀ, ਕਿਹੜੀ ਹੁੰਦੀ ਉਹ? ਮਸਰੀ ਦੀ ਦਾਲ ਹੁੰਦੀ ਆ ਉਹ, ਉਹ ਰੰਗ ਆ, ਮਸਰ ਰੰਗ ਆ। ਆਪੇ ਰੰਗ ਬਣਾ ਲਓ, ਮਸਰ।
ਮਸਰੀ। ਕਈ ਮਸਰ ਕਹਿੰਦੇ ਨੇ, ਕਈ ਮਸਰੀ ਕਹਿੰਦੇ ਨੇ। ਬਸ ਸਾਨੂੰ ਤਾਂ ਦਾਲਾਂ ਦੇ ਰੰਗ ਬੜੇ ਔਖੇ, ਦਾਲਾਂ ਦੇ ਨਾਮ ਬੜੇ ਔਖੇ ਯਾਦ ਹੁੰਦੇ ਨੇ। ਬਾਕੀ ਇੱਥੇ ਪ੍ਰਾਈਸ ਬਹੁਤ ਹੀ ਜੈਨੂਇਨ ਪ੍ਰਾਈਸ ਆ, 300 ਤੋਂ ਸਟਾਰਟ ਹੋ ਜਾਂਦੇ ਨੇ। ਕੁੜਤੇ ਪਜਾਮੇ, ਪੈਂਟ ਕੋਟ, ਸਾਰੇ ਕੱਪੜੇ ਇੱਥੇ ਅਵੇਲੇਬਲ ਹੈਗੇ ਨੇ, ਹੈਨਾ। ਤੇ ਲੁੱਕ ਚੈੱਕ ਕਰੋ ਸ਼ੀਸ਼ੇ 'ਚ। ਯਾਰ ਮੈਂ ਜੈਕਟ ਤਾਂ ਪਾਈ ਹੈ ਕਿਉਂਕਿ ਨਾ ਲੁਧਿਆਣੇ ਵਿੱਚ ਕੱਲ ਪਿਆ ਸੀਗਾ ਮੀਂਹ, ਤਾਂ ਮੈਨੂੰ ਲੱਗ ਰਹੀ ਸੀ ਥੋੜੀ ਠੰਡ। ਮੈਂ ਕਿਹਾ ਬਿਮਾਰ ਹੋਣ ਤੋਂ ਚੰਗਾ ਆਪਾਂ ਕੱਪੜੇ ਹੀ ਪਾ ਲਈਏ, ਕੋਟ। ਆਹ ਵੀ ਰੰਗ ਵਧੀਆ।
ਜਿਹੜਾ ਆਪਣਾ ਸੂਟ ਹੈ, ਕਿਹੜਾ ਦੁਪੱਟਾ ਸੀ ਉਹਦਾ?
ਮਹਿਰੂਨ।
ਹਾਂ, ਮੈਰੂਨ ਵੀ ਵਧੀਆ ਲੱਗਦਾ।
ਮੈਰੂਨ, ਇਹਦਾ ਰੈੱਡ ਆ ਗਿਆ ਨਾ, ਮੈਰੂਨ ਸੀ ਪਾਕਿਸਤਾਨ।
ਦੁਪੱਟਾ।
ਇਹ ਨਾ ਦਿਖਾ, ਇਹ ਤਾਂ ਪਹਿਲੀ ਮੈਂ ਸੂਟ ਥੱਲੇ ਸੀ ਕਿ ਚੁੰਨੀ ਨਾਲ ਦਾ, ਉਹੀ ਕਿਹੜੇ ਸੂਟ ਨੂੰ ਲੈ ਕੇ ਜਾਂਦੀ ਆ?
ਇਹਦੇ ਨਾਲ ਨਾ ਇਹ ਤੁਹਾਨੂੰ ਲੱਭਿਆ ਨਹੀਂ, ਇਹ ਵਾਲਾ ਦੁਪੱਟਾ ਸੀਗਾ, ਇਹ ਵਾਲੇ ਕਲਰ ਦਾ।
ਦੁਪੱਟੇ ਵੀ ਆ।
ਇਹ ਵਾਲਾ ਕਲਰ ਲੱਗਾ ਹੋਇਆ ਸੀਗਾ ਸੇਮ ਜੈਪੁਰ। ਇਹਦੇ ਕਿੰਨਾ ਕੰਬੀਨੇਸ਼ਨ ਵਧੀਆ।
ਇਹ ਕੱਢੋ।
ਜੈਪੁਰੀ ਦੁਪੱਟਾ।
ਫਰਾਕ ਸੂਟ ਬਣਾਉਣਾ ਵਾ।
ਦੇਖੋ ਕਿੰਨੇ 3.5, 5.5 ਮੀਟਰ ਲਓਗੇ।
ਨਾਲ ਟਰਾਊਜ਼ਰ ਬਣਾਉਂਗੀ ਮੈਂ।
5.5 ਮੀਟਰ ਹੀ ਲੱਗੂਗਾ, 3.5 ਤੇ 2, 5.5।
5.5।
ਕਿੰਨੇ ਮੀਟਰ ਆ?
ਇਹਦਾ 100 ਲੱਗੇਗਾ।
90 ਲਾ ਦੇ।
ਦੋਸਤੋ, ਇਹਦਾ ਕੀ ਆ? ਆਹ ਕਿਹਦਾ ਨਾਂ ਹੈ ਇਹਦਾ?
ਇਹ ਪਾਕਿਸਤਾਨੀ।
ਇਹ ਪਾਕਿਸਤਾਨੀ?
ਇਹ ਪਾਕਿਸਤਾਨੀ ਨੂਨੀ ਆ।
ਅੱਛਾ, ਪਾਕਿਸਤਾਨੀ ਚੁੰਨੀ।
ਪਾਕਿਸਤਾਨੀ ਨੂਨੀ ਆ, ਜਿਹੜੀ ਕਿ ਅਸੀਂ ਨਹੀਂ ਲੈਣੀ।
ਹੈਗੀ ਆਪਣੇ ਕੋਲ।
ਕਿਉਂਕਿ ਉਹ ਵੀਰਾ ਕਹਿ ਰਿਹਾ ਕਿ ਉਹ ਗੂੜੇ ਰੰਗ ਦੀ ਲਾਈ ਹੋਈ ਆ ਉਹਦੇ ਨਾਲ। ਅਸੀਂ ਕਰਦੇ ਹਾਂ।
ਆਹ ਰੰਗ ਸਿਲੈਕਟ ਕੀਤਾ ਹੈ।
ਉਹ ਕਰੋ।
ਹਾਂ, ਠੀਕ ਹੈ।
ਦੇਖ ਲੈ ਹੁਣ।
ਆ ਦੋਸਤੋ, ਤੂੰ ਤੇਰਾ ਗ੍ਰੀਨ ਵੀ ਨਹੀਂ ਇਦਾਂ ਦਾ ਲੱਗਦਾ ਜਿੱਦਾਂ ਤੂੰ ਇਦਾਂ ਦਾ ਗ੍ਰੀਨ ਲਿਆ ਹੋਇਆ ਜਿਹੜਾ ਤੂੰ।
ਨਹੀਂ ਨਹੀਂ।
ਉਹ ਸੇਮ ਚੀਜ਼ ਨਾ ਲੱਗੇ ਉਹ ਤੇਰੀ ਪਾਈ ਹੋਈ। ਦੱਲਣ ਨੇ ਫੇਰ ਲੱਭ ਲੈਣਾ ਵਾ, ਇਹ ਤਾਂ ਲੱਭ ਜਾਣਾ ਰੰਗ ਉਹਨੂੰ।
ਹੈ ਵੀਰੇ, ਜਿਵੇਂ ਨਾ ਇਹਦੇ ਵਿੱਚ ਰੈੱਡ ਕਲਰ ਆ, ਰੰਗ ਇਹ ਹੋਵੇ ਚੁੰਨੀ 'ਚ, ਹੈ ਇਦਾਂ ਦਾ ਕੋਈ ਦੁਪੱਟਾ ਇਹਦੇ ਵਿੱਚ?
ਦੇਖਦੇ ਨਾ।
ਰੰਗ ਚੈੱਕ।
ਮਤਲਬ ਲੱਗੇ ਨਾ ਕਿ ਪਲੇਨ ਨਾਲ ਦੁਪੱਟਾ ਲਿਆ ਹੋਇਆ ਵਾ, ਇਹਦਾ ਹੀ ਲੱਗੇ, ਸੂਟ ਲੱਗੇ।
ਵੀ ਆਹ ਆਹ ਰੰਗ ਸਿਲੈਕਟ ਕੀਤਾ ਹੈ।
ਗੁੱਤ ਤੇ ਲਿਆ ਵਾ, ਚੁੰਨੀ ਲਾ ਲਓ।
ਕਿਹੜਾ ਗੁੱਤ ਤੇ ਲਿਆ ਹੋਇਆ? ਹਾਂ, ਨਹੀਂ ਲਾ ਲੈ ਗੁੱਤ ਦੀ ਚੁੰਨੀ।
ਲੋ ਵੀ ਸੂਟ ਹੋ ਗਿਆ ਸਿਲੈਕਟ, ਚੁੰਨੀ। ਇਹਦਾ ਕੀ ਪ੍ਰਾਈਸ ਹੈ ਚੁੰਨੀ ਦਾ?
ਮੇਰੇ ਖਿਆਲ ਨਾਲ 350 ਦੇ ਏੜੇ ਗੇੜੇ ਹੋਊਗੀ ਜੋ।
350। ਤੇ ਉਹ ਕੀ ਰੇਟ ਆ ਕੱਪੜਾ?
ਕੱਪੜਾ 110 ਰੁਪਏ ਮੀਟਰ ਆ, ਕਹਿੰਦੇ 100 ਲੱਗ ਜੂਗਾ।
ਅੱਛਾ, 110 ਰੁਪਏ ਮੀਟਰ।
ਪੁਰਾਣੇ ਗਾਹਕ ਤੇ 10 ਰੁਪਏ ਸਾਨੂੰ ਲੇਸ ਦਿਓ, ਛੱਡ ਦਿੰਦੇ।
ਕੋਈ ਨਹੀਂ, ਜਿਹੜਾ ਵੀਡੀਓ ਸ਼ੇਅਰ ਕਰੂਗਾ ਉਹਨੂੰ ਕੀ ਮਿਲ ਜੂਗਾ ਫਿਰ ਰਿਆਇਤ?
ਫਿਰ ਏਦਾਂ ਦਾ ਰੰਗ ਲੱਭ ਕੇ ਦੇ ਦਾਂਗੇ।
ਵੈਸੇ ਤਾਂ ਰੇਟ ਜੈਨੂਅਨ ਆ, ਵਧੀਆ ਰੇਟ ਆ ਇੱਥੇ ਸੂਟਾਂ ਦੇ।
ਅਸੀਂ ਇੱਥੋਂ ਹੀ ਲੈ ਕੇ ਜਾਂਦੇ ਹਾਂ ਕੱਪੜਾ।
ਹਾਂ, ਜ਼ਿਆਦਾਤਰ ਮੰਮੀ ਹੁੰਦੇ ਨੇ, ਸੂਟ ਆਪਾਂ ਇੱਥੋਂ ਹੀ ਲੈ ਕੇ ਜਾਂਦੇ ਹਾਂ ਅੰਮਾ।
ਸੂਟ ਅਸੀਂ ਇੱਥੋਂ ਹੀ ਲੈ ਕੇ ਜਾਂਦੇ ਹਾਂ ਤੇ ਬਹੁਤ ਵਧੀਆ ਕਲਰ ਹੈ ਤੇ ਰੇਟ ਵੀ ਬਹੁਤ ਵਧੀਆ।
ਰੇਟ ਵੀ ਜੈਨੂਅਨ ਆ, ਕਲਰ ਵੀ ਵਧੀਆ ਨੇ, ਹੈਨਾ?
ਇੱਥੇ ਵੀ ਟੰਗਰੇ ਪਏ ਥਾਨ। ਹੋਰ ਵੇਖਣਾ ਕੋਈ ਮੰਮਾ ਜੀ?
ਇੱਕ ਆਹ ਹੋ ਗਿਆ ਯੈਲੋ, ਆਹ ਵੀ ਰੰਗ ਵਧੀਆ ਵਾ। ਦੋ ਤਿੰਨ ਸੂਟ ਜਿਹੜੇ ਸਿਲੈਕਟ ਕਰ ਲਏ ਨੇ ਤੇ ਕਟਿੰਗ ਹੋ ਗਈ ਆ।
ਚੁੰਨੀ ਸਿਲੈਕਟ ਕਰ ਪਰ ਸਿਲਕ ਦੀ ਆ।
ਹੈਲੋ। ਲੱਗੂ ਇਹਦੇ ਨਾਲ ਹੀ।
ਵਧੀਆ ਰੰਗ, ਇਹ ਵੀ ਚੀਜ਼ ਵਧੀਆ ਨਾ।
ਹੁਣ ਬੋਲੋ ਸੂਟ।
ਹਾਂ, ਆਹ ਰੰਗ ਵਧੀਆ ਸੂਟ ਦਾ ਵੀ ਤੇ ਚੁੰਨੀ ਵੀ ਵਧੀਆ ਨਾ।
ਲੱਗ ਗਿਆ ਇੱਕ ਵਾਰ।
ਚਲੋ ਇੱਕੋ ਥਾਂ ਤੋਂ ਵਧੀਆ ਹੋ ਗਈ।
ਕਿੰਨਾ ਇਹਦਾ?
ਇਹ ਉਦਾਂ 390 ਰੁਪਏ, ਤੁਹਾਨੂੰ ਨੈਟ ਲੱਗੂਗੀ ਰੇਟ।
380।
330 ਰੁਪਏ ਲੱਗੂਗੀ।
ਤੇ ਜ਼ਰੂਰੀ ਜੋੜਨੇ ਵੀ ਨਾ, 300 ਵੀ ਦੇ ਕੇ ਪਰੇ ਕਰ।
ਇਹ ਠੀਕ ਹੈ ਜੀ, ਮੈਚਿੰਗ ਸੋਹਣੀ ਹੈਗੀ।
ਕੋਈ ਦੂਜਾ ਰੰਗ ਪਸੰਦ ਕਰਨਾ ਯਾਰ। ਹੁਣ ਕੋਈ ਲਾਈਟ ਦੇਖ ਲਾ ਬਾਬੇ, ਡਾਰਕ ਨਾ ਦੇਖੀਂ ਕੋਈ।
ਮੰਮੀ ਨੇ ਦਿੱਤੀ ਸਾਨੂੰ ਖੁੱਲ੍ਹ ਕਿ ਇੱਕ ਹੋਰ ਦੇਖ ਲੈ, ਇਸ ਕਰਕੇ ਅਸੀਂ
ਮੰਮੀ ਕਹਿੰਦੇ ਇੱਕ ਹੋਰ ਲੈ ਲਾ ਸੂਟ, ਇੱਕ ਦੋ।
ਗਲੇਸ ਕਾਟਨ ਵੀਰੇ।
ਗਲੇਸ ਕਾਟਨ ਦੇ ਨਾ?
ਹਾਂਜੀ।
ਕਿਹੜਾ ਕਲਰ?
ਕਿਹੜੇ ਕਿਹੜੇ ਕੱਪੜੇ ਹੁੰਦੇ ਆ? ਮੈਂ ਕੱਪੜਿਆਂ ਦਾ ਕੀ, ਗਲੇਸ ਕਾਟਨ, ਕਾਟਨ।
ਬਹੁਤ ਆ ਬਾਈ, ਕੱਪੜੇ ਦਾ ਨਹੀਂ ਅੰਤ ਕੋਈ। ਹੈ ਪੁਰਾਣੇ ਹੀ ਨੇ ਕੱਪੜੇ, ਉਹ ਨਵੇਂ ਨਵੇਂ ਨਾਂ ਰੱਖ ਕੇ। ਪਹਿਲਾਂ ਪਾਪਲੀਨ
ਦੋਸਤੋ, ਇਹ ਸਾਰੇ ਕਾਟਨ ਨੇ ਤੇ ਗਲੇਸ ਕਾਟਨ ਨੇ, ਸੌਰੀ।
ਹੈਂ?
ਗਲੇਸ ਕਾਟਨ ਨੇ ਇਹ ਸਾਰੇ।
ਹਾਂ।
ਇਹਦੇ ਵਿੱਚੋਂ ਕਿਹੜਾ ਲਿਆ ਜਾਵੇ?
ਇਹ ਰੰਗ ਦੇਖੋ ਸਾਰੇ ਯਾਰ, ਅਸੀਂ ਤਾਂ ਕਨਫਿਊਜ਼ ਹੋ ਗਏ।
ਰੰਗ ਬਹੁਤ ਸੋਹਣਾ ਲੱਗ ਰਿਹਾ ਸੀ ਮੋਰ ਦੇ ਪੰਖਾਂ ਵਾਲਾ। ਬਾਕੀ ਇੱਧਰ ਆ ਜਾਓ।
ਯਾਰ ਮੋਰਨੀ ਮੋਰਨੀ ਤਾਂ ਤੂੰ ਹਰੇ ਹੁਰੇ ਤੇ ਬਹੁਤ ਲਏ ਹੋਏ ਨੇ। ਕੋਈ ਹੋਰ ਦੇਖ ਇਹਨਾਂ ਚੋਂ ਰੰਗ, ਬਹੁਤ ਰੰਗ ਸਿਲੈਕਟ ਨੇ ਯਾਰ, ਅਸੀਂ ਤਾਂ ਕਨਫਿਊਜ਼ ਹੋ ਗਏ।
ਇੱਕ ਉਹ ਵਾਲਾ ਬਲੈਕ ਦੇ ਥੱਲੇ ਨੂੰ ਫਰੋਜ਼ੀ ਜਿਹਾ ਪਿਆ, ਬਹੁਤ ਡਾਰਕ ਸ਼ੇਡ 'ਚ, ਉਹ ਕਿਸ ਤਰ੍ਹਾਂ ਲੱਗਿਆ?
ਮੰਮੀ ਦੇਖੋ ਕਿਹੜਾ ਦੇਖੀਏ, ਰੰਗ ਬਹੁਤ ਜ਼ਿਆਦਾ ਨੇ ਬਾਈ, ਅਸੀਂ ਤਾਂ ਕਨਫਿਊਜ਼ ਹੋ ਗਏ ਆ।
ਯਾਰ ਆਪਾਂ ਤਾਂ ਬੈਠੀਏ ਕਿਉਂਕਿ ਰੰਗ ਹੈਗੇ ਨੇ ਬਹੁਤ ਜ਼ਿਆਦਾ ਤੇ ਆਪਣੇ ਵੱਸ ਦਾ ਹੈਗਾ ਨਹੀਂ ਕੰਮ। ਸਿਸਟਰ ਕਰੂ ਆਪੇ ਸਿਲੈਕਟ। ਦੇਖਦੇ ਆ ਕਿਹੜਾ ਰੰਗ ਪਸੰਦ ਆਉਂਦਾ, ਫਿਰ ਦੇਖਦੇ ਆ।
ਆ ਗਏ ਸਾਨੂੰ। ਪੀਚ, ਪੀਚ ਹੈ, ਪੀਚ ਆ। ਸੂਟ ਨਹੀਂ ਹੈਗਾ।
ਸੂਟ ਨਹੀਂ ਹੈਗਾ ਇਹ।
ਐ ਨਾ ਕਹੋ।
ਦੇਖ ਲੈ ਜੋ ਬਣਦਾ ਇਹਦੇ ਵਿੱਚ। ਦਸਤਾਨੇ ਬਣਾ ਲੈ।
ਇਹਦੇ ਵਿੱਚ ਤਾਂ ਬਸ ਮਿੱਤਰਾ ਫਿਰ ਉਹ ਬਣੂਗੀ ਜਿਹੜੀ ਉੱਪਰ ਜਾਕਟ ਜਿਹੀ ਪਾਉਂਦੇ ਆ ਨਾ ਜਾਗੋ ਕੱਢਣ ਵਾਲੇ।
ਅੱਛਾ, ਬਲੇਜ਼ਰ ਟਾਈਪ ਹੈ।
ਹਾਂ।
ਹੋਰ ਦੇਖ ਲੈ ਕੋਈ ਰੰਗ, ਕਿੰਨੇ ਤਾਂ ਰੰਗ ਪਏ ਨੇ।
ਅੱਛਾ ਜੀ, ਇਹ ਫਿਰ ਕੈਂਸਲ ਕਰਤਾ, ਵਾਪਸ ਇਹਨੂੰ ਛੱਡ ਦੋ ਉੱਥੇ। ਇੰਨੀ ਉੱਚੀ ਦਾ ਦੇਖਣਾ ਪੜਦਾ।
ਰੰਗ ਜਿਹੜਾ ਪਹਿਲਾਂ ਲਿਆ ਨਾ, ਜਿਹੜਾ ਪਹਿਲਾਂ ਦੇਖਿਆ ਉਹਦੇ ਵਿੱਚ ਹੀ ਦੇਖ ਲਓ ਕੋਈ।
ਅੱਛਾ ਜੀ, ਪਿੱਛੇ ਹਟੋ ਮੰਮਾ।
ਲੈ ਮੈਂ ਤਾਂ ਬਹਿ ਜਾਂਦੀ ਹਾਂ, ਤੁਸੀਂ ਕਰ
ਉਹਦੇ ਵਿੱਚ ਇੱਕ ਬਲੈਕ, ਵਿੱਚ ਬਲੈਕ ਆਂਦਾ।
ਉਹ 'ਚ ਇੱਕ ਬਲੈਕ ਆ, ਹੋਰ ਕਿਹੜਾ?
ਇੱਕ ਇਹਦੇ ਚ ਇਹ ਆਂਦਾ ਜੋ ਕਿ ਮੇਰੇ ਜੱਚਦੇ ਨਹੀਂ ਹੈਗੇ ਫਿੱਕੇ ਸੂਟ।
ਓਕੇ।
ਠੀਕ ਹੈ ਜੀ, ਇਹਦੇ ਚ ਇਹ ਆਂਦਾ, ਇਹਦੇ ਤੇ ਮੱਛਲੀ ਬਹੁਤ ਬੈਠਦੀ ਏ। ਤੇ ਇਹਦੇ ਚ ਤਾਂ ਮੈਂ ਉਹੀ ਕੜ੍ਹੀ ਚੌਲ ਲੱਗੂਗਾ। ਕੜ੍ਹੀ ਚੌਲ ਲੱਗੂਗਾ ਤੇ ਇਹ ਆਪਾਂ ਕੋਲ ਹੈਗਾ, ਤੁਸੀਂ ਮੈਨੂੰ ਦੇਖਦੇ ਹੋ।
ਹਾਂ।
ਤੇ ਇਹ ਅਸੀਂ ਪਹਿਲਾਂ ਹੀ ਲੈਣ ਤੋਂ ਮਨਾ ਕਰਤਾ।
ਹਾਂ।
ਇਹਦੇ ਚ ਮੈਂ ਨਿਆਣੇ ਦੀ ਉਹ ਲੱਗੂ।
ਪੋਟੀ।
ਤੇ ਇਹ ਮੇਰੇ ਕੋਲ ਹੈਗਾ ਹੈ। ਨਾਲ ਦੀ ਨਾਲ ਅਸੀਂ ਸਫਾਈ ਕਰਾ ਦਈਏ ਕਿਉਂਕਿ ਅਸੀਂ ਬਹੁਤ ਖਿਲਾਰਾ ਖਿਲਾਇਆ।
ਕੀ ਲੈ ਕੇ ਆਏ?
ਤੇ
ਇਹ ਦਰਾਜ਼ ਤੇ ਨਹੀਂ।
ਇਹ ਬੋਲੋ।
ਇਹ ਤਾਂ ਦੱਲੇ ਉਹਨਾਂ ਨੇ ਪੱਗ ਵੀ ਲੈ ਲਈ ਇਹਦੇ ਰੰਗ ਦੀ, ਇਹਦੇ ਨਾਲ ਦੀ ਪੱਗ ਵੀ ਆ।
ਇਹ ਮੇਰੇ ਕੋਲ ਹੈਗਾ ਏ ਮਹਿੰਦੀ।
ਇਹ ਵੀ ਕਲਰ ਹੈਗਾ।
ਇਹ ਵੀ ਦੇਖੋ ਹੈਗਾ ਵਾ।
ਤੇ ਇਹ ਮੈਂ ਲਾਲ ਲੂਲ ਜੇ ਪਾਉਂਦਾ ਨਹੀਂਗਾ ਕਿਤੇ ਵੀ, ਮੈਨੂੰ ਪਸੰਦ ਨਹੀਂ ਹੈਗੇ ਲਾਲ ਜਿਹੇ।
ਆਹ ਰੰਗ ਬਾਰੇ ਕੀ ਕਹਿੰਦੇ ਰੰਗ?
ਇਹ ਤਾਂ ਮੈਂ ਮਾਤਾ ਲੱਗੂਗੀ ਸੁਖਮਨੀ ਸਾਹਿਬ ਦਾ ਪਾਠ ਕਰਨ ਵਾਲੀ।
ਹਾਂ।
ਆਹ ਲੈਂਦੇ ਆ।
ਇੱਕ ਮਿੰਟ ਹੈ, ਹੋਰ ਦੇਖ।
ਇਹ ਕਲਰ ਬਹੁਤ ਚੱਲ ਰਿਹਾ।
ਜੋਰਜੱਟ ਇਹ ਦੀਦੀ ਲਈ ਅਸੀਂ ਲਿਆ ਸੀ।
ਹੋਰ ਵੀ ਹੋਣੇ ਆ।
ਇਹ ਅਸੀਂ ਲੋਕਾਂ ਨੇ ਦੀਦੀ ਨੂੰ ਦਿੱਤਾ ਹੋਇਆ ਹੈ ਪੇਂਟਿੰਗ ਕਰਾ ਕੇ। ਇੱਕੋ ਇੱਕ ਪੇਂਟਿੰਗ ਲਈ ਲਿਆ ਸੀ ਆਪਾਂ ਨੇ ਉਹ। ਉਹ ਚੱਲ ਰਹੀ ਹੈ।
ਦੀਦੀ ਤੋਂ ਯਾਦ ਆਇਆ, ਤੂੰ ਆਪਣਾ ਕੈਂਸਲ ਕਰ ਦੇ, ਸੋਨੂ ਵਾਸਤੇ ਲੈ ਲੈ।
ਨਹੀਂ, ਸੌਂਦੀ ਵਾਸਤੇ, ਸੌਂਦੀ ਦੇ ਆਏ ਤੇ ਲਵਾਂਗੇ ਕਿਉਂਕਿ ਸੌਂਦੀ ਨੱਕ ਥੱਲੇ ਨਹੀਂ ਰੱਖਦੀ ਕੁਝ ਵੀ। ਤੋ ਮੈਨੂੰ ਇਹ ਬਹੁਤ ਅੱਛਾ ਲੱਗਿਆ ਵੀਰੇ ਜੀ।
ਰੁਕ ਜਾ।
ਹੋਰ ਕੋਈ ਭਾਜੀ, ਕੋਈ ਡਿਫਰੈਂਟ ਇਹ ਤੋਂ ਇਲਾਵਾ ਫਿੱਕਾ?
ਜਿਹੜਾ ਅੱਜ ਕੱਲ੍ਹ ਕਲਰ ਨਿਓਨ ਚੱਲ ਰਿਹਾ ਵਾ, ਨਿਓਨ।
ਹਾਂ, ਨਾ।
ਨਿਓਨ ਕਲਰ।
ਦੋਸਤੋ, ਤੇਰਾ ਕੀ ਵਿਚਾਰ ਹੈ? ਮੇਰਾ ਕੋਈ ਵਿਚਾਰ ਨਹੀਂ ਹੈ।
ਹੈਂ?
ਜੋ ਮੈਰੂਨ ਲੈਣਾ, ਮੈਰੂਨ ਲੈ ਸਕਦੇ ਹੋ।
ਮੈਰੂਨ ਮੈਂ ਪਾਉਂਦੀ ਨਹੀਂ ਵੀਰੇ।
ਵੀਰੇ, ਬਸ ਮੇਰੀ ਸ਼ਕਲ ਦੇਖ ਕੇ ਨਾ ਪਲੇਨ ਰੰਗ ਕੱਢ ਕੇ ਰੱਖ ਦਿਆ ਕਰੋ।
ਕਿਆ ਕਲਰ ਚੱਲ ਰਿਹਾ ਵਾ? ਇੱਕ ਨੇਵੀ ਬਲੂ ਕਲਰ ਚੱਲ ਰਿਹਾ। ਦੇਖ, ਸਾਰੇ ਕਲਰ ਆ ਗਏ ਹੁਣ।
ਸਾਰੇ ਆ ਗਏ ਜੀ, ਜਿਹਦੇ ਵਿੱਚ ਸਾਨੂੰ ਇਹ ਆਇਆ ਵਾ।
ਇਹ ਕਲਰ, ਇਹ ਵੀ ਲਾਈਟ ਹੈ ਨਾ। ਠੀਕ ਆ ਅੰਮਾ?
ਇਹ ਲੈ ਲਈਏ। ਇਹਦੇ ਨਾਲ ਨੂਨੀ ਕਿਹੜੀ ਲਾਵਾਂਗੇ, ਨੂਨੀ?
ਚੁੰਨੀਆਂ ਤਾਂ ਬਥੇਰੀਆਂ।
ਇਹਦੇ ਨਾਲ ਇਹ ਪਿਆ ਬਹੁਤ ਜੱਚ ਰਿਹਾ, ਇਹਦੇ ਨਾਲ ਇਹਦੇ ਰੰਗ ਦੀ ਚੁੰਨੀ ਦਾ ਕੀ ਵਿਚਾਰ ਹੈ?
ਚੁੰਨੀ ਤਾਂ ਉਹ ਨੀਲੀ ਜਿਹੀ, ਨੇਵੀ ਜਿਹੀ ਪਈ ਤੇਰੀ ਕਢਾਈ ਵਾਲੀ।
ਉਹ ਦੇਖੀ ਮੇਰੇ। ਬਥੇਰੀਆਂ ਚੁੰਨੀਆਂ ਨੇ, ਅਸੀਂ ਕੋਈ ਵੀ ਲੈ ਸਕਦੇ ਹਾਂ। ਸੋ ਇਹ ਰੰਗ ਸਿਲੈਕਟਡ ਆ। ਟਨ ਟਨ ਟਨ।
ਚਲੋ, ਇਹ ਰੰਗ ਸਿਲੈਕਟ। ਸੋ ਵੀ ਸੂਟ ਹੋ ਗਏ ਨੇ ਸਿਲੈਕਟ। ਐਡਰੈਸ ਵੀ ਤੁਹਾਨੂੰ ਆਪਾਂ ਮੈਂਸ਼ਨ ਕਰ ਦਾਂਗੇ ਡਿਸਕ੍ਰਿਪਸ਼ਨ ਦੇ ਵਿੱਚ। ਬਾਕੀ ਦੇਖੋ, ਚੁੰਨੀਆਂ ਵੀ ਮਿਲ ਜਾਂਦੀਆਂ ਨੇ ਨਾ।
ਸਾਰਾ ਕੁਛ ਹੈ, ਕੋਟਨ ਦੀ ਨੂਨੀ, ਪਿਓਰ ਦੀ ਨੂਨੀ। ਅਰੇ ਵਾਹ ਓਏ।
ਓਏ, ਆ ਵੀ ਵਧੀਆ ਨਾ, ਮੋਰ ਜਿਹੇ ਪੰਖ ਬਣੇ ਹੋਏ ਨਾ, ਹੈਨਾ?
ਇਹ ਆਹ ਗੱਲ ਗਲਤ ਆ ਤੁਹਾਡੀ। ਇਹ ਗੱਲ ਗਲਤ।
ਇਹ ਤਾਂ ਆਪੇ ਨਿਗਾਹ ਮਾਰਨੀ ਪੈਂਦੀ ਆ ਫਿਰ।
ਭਰਾ, ਇਹ ਗੱਲ ਤੁਹਾਡੀ ਗਲਤ ਨਹੀਂ ਹੈ।
ਦੁਕਾਨ ਭਰੀ ਪਈ ਆ ਫੁੱਲ।
ਦੇਣਾ ਕੋਈ ਜੇ ਨੂਨੀ ਵਾਲਾ ਸੂਟ। ਇਹ ਮੋਰ ਬਣਿਆ ਹੈ, ਇਹ ਸਾਨੂੰ ਤੁਸੀਂ ਕਿਉਂ ਨਹੀਂ ਦਿੱਤਾ?
ਉਹ ਵਾਹ ਵੀ ਵਾਹ, ਇਹਦੇ ਤਾਂ ਮੋਰ ਬਣੇ ਨੇ।
ਇਹ ਤੁਸੀਂ ਸਾਨੂੰ ਕਿਉਂ ਨਹੀਂ ਦਿੱਤਾ ਵੀਰੇ? ਇਹ ਨਾ ਉਹ ਸੂਟ ਆ ਜਿਹੜਾ ਕੋਈ ਨਹੀਂ ਲੈਂਦਾ ਤੇ ਇੱਥੇ ਹੀ ਰਹੂਗਾ 3 ਮਹੀਨੇ ਲਈ। ਤੇ ਅਸੀਂ ਲਵਾਂਗੇ 3 ਮਹੀਨੇ ਬਾਅਦ, ਜੂਨ ਜੁਲਾਈ ਵਿੱਚ। ਇਹਨੂੰ ਤਾਂ ਮਾਰੋ। ਅੱਛਾ, ਇਹ ਮੇਰਾ ਘਰ ਨਹੀਂ ਆ।
ਉਹ ਕੱਟ ਕਰਤਾ ਭਾਜੀ ਨੇ ਸੂਟ, ਰੰਗ ਕਰ ਰਹੇ ਨੇ ਉਹਨੂੰ ਨਾਪਾ। ਕਿੰਨੇ ਮੀਟਰ ਕੱਪੜਾ ਲੱਗਦਾ? 5?
5 ਮੀਟਰ ਜੀ। ਤੇ ਇਹ ਹੈ ਨੂਨੀ। ਜੋ ਕਿ ਗੱਲਬਾਤ ਕਰਕੇ ਦੇਖਦੇ ਆ ਜੋ ਸੂਟ ਨਾਲ ਦਿੰਦਾ।
ਕਦੋਂ ਦੇਖੀ ਗਈ ਸੀ? 5.5?
ਹਾਂਜੀ, ਹਾਂਜੀ।
ਪੰਜ ਇਹ ਤਾਂ ਸੂਟ ਹੀ ਬਣਾਉਣਾ।
ਨਹੀਂ, ਪੰਜ, ਹਾਂਜੀ, ਪੰਜ। ਚਲੋ ਜਨਵਰੀ ਮਹੀਨੇ ਦੇਖ ਕੇ। ਇਹ ਜਚੀ ਨਹੀਂ, ਮੈਂ ਰੱਖ ਕੇ ਦੇਖਿਆ, ਨਹੀਂ ਤਾਂ ਮਿੰਨਤ ਕਰ ਹੀ ਲੈਂਦੇ। ਪਰ ਜਚੀ ਨਹੀਂ।
ਮਿੰਨਤਾਂ ਮੁੰਨਤਾਂ ਕਰ ਲਓ।
ਨਹੀਂ, ਮਿੰਨਤਾਂ ਕਰ ਲੈਣੀਆਂ ਸੀ ਮੈਂ, ਐਡੀ ਕੋਈ ਗੱਲ ਨਹੀਂ ਹੈਗੀ, ਤੇ ਅਗਲੇ ਨੇ ਦੇ ਵੀ ਦੇਣਾ ਸੀ।
ਪੱਕੇ ਵੀ ਬਹੁਤ ਹਾਂ ਅਸੀਂ।
ਅਸੀਂ ਪੱਕੇ ਗਾਹਕ ਹਾਂ ਅਸੀਂ, ਔਰ ਅਸੀਂ ਜੋ ਮੰਗਦਾ ਦੇ ਦਿੰਦੇ।
ਪੱਕੇ
ਪੱਕੇ ਕੈਨੇਡਾ ਵਾਲੇ।
ਪੱਕੇ ਲੁਧਿਆਣੇ ਵਾਲੇ ਆ, ਬਾਬੇ ਦੇ ਪੋਤੇ ਦੀ ਹੱਟੀ ਵਾਲੇ।
ਬਾਬੇ ਦਾਦੇ ਦੇ ਪੋਤੇ ਦੀ ਹੱਟੀ।
ਤੇ ਕੁਝ ਲੋਕ ਜਿਹੜੇ ਭੱਜੇ ਹੋਏ ਨੇ, ਉਹ ਇੱਥੋਂ ਹੀ ਸਮਾਨ ਲੈ ਕੇ ਜਾਂਦੇ ਨੇ। ਮੈਂ ਵੀਡੀਓ ਦੇਖੀ।
ਚੁੰਨੀ ਸਿਲੈਕਟ ਕਰਨਗੇ ਇਹਦੇ ਨਾਲ, ਆਹ ਰੰਗ ਸਿਲੈਕਟ ਕੀਤੇ ਨੇ ਨਾਲ ਮੰਮੀ ਨੇ।
ਫੋਟੋਆਂ ਤੇ ਰੰਗ ਬਦਲ ਦਿੰਦੇ ਆ, ਉਹ ਕੰਮ ਹੋ ਜਾਂਦਾ। ਨਹੀਂ ਵੀਰੇ, ਮੈਂ ਦੋਵੇਂ ਪਲੇਨ ਪਾਉਂਦੀ ਹਾਂ, ਕੁਛ ਨਹੀਂ ਲਾਉਂਦੀ ਕਿਸੇ ਚੀਜ਼ ਨੂੰ। ਤੇ ਮੈਂ ਸੋਚ ਰਹੀ ਹਾਂ ਕਿ ਚਿੱਟੀ ਚੁੰਨੀ ਲੈ ਕੇ ਇਹਦੇ ਨਾਲ ਦਾ ਰੰਗ ਪਾਇਆ ਤੇ ਇਹਦੇ ਨਾਲ ਤੁਹਾਡਾ ਠੀਕ ਹੈ।
ਰੈਡੀਮੇਡ ਵੀ ਆ। ਖੋਲਿਓ।
ਤੁਹਾਡੇ ਕੋਲ।
ਮੰਮੀ ਸਿਲੈਕਟ ਕਰ ਰਹੇ ਨੇ ਸੂਟ ਰੈਡੀਮੇਡ। ਉਹ ਤਾਂ ਕਿੰਨਾ ਖੁੱਲ੍ਹਾ ਅੰਮਾ, ਇਹ ਤੁਹਾਡੇ ਨਾਪ ਦਾ ਤਾਂ ਨਹੀਂ ਨਾ ਹੋਣਾ ਹੈ ਅੰਮਾ? ਅੱਛਾ, ਇਹ ਕਰਾਣੇ ਪੈਂਦੇ ਆ। ਇਹਦੀ ਬਾਹਾਂ ਨਹੀਂ।
ਪਿੱਛੇ ਬੜਾ ਸਾਰਾ ਪਲੇਨ ਥਾਨ ਲਾ। ਮੈਂ ਕਿਹਾ ਹੁਣ ਬਾਹਰ ਡਾਈ ਵਾਲੇ ਬਿਠਾਵਾਂ, ਕਿਉਂ ਨਹੀਂ ਕਰਦੇ? ਡਾਈ ਵਾਸਤੇ ਲਿਆਈ ਦੀਆਂ, ਉਦਾਂ ਕੋਈ ਕੰਮ ਹੀ ਨਹੀਂ ਆਉਂਦਾ। ਪਿਓਰ ਦਿਖਾਵਾਂ? ਮਤਲਬ ਹੋ ਜਾਏਗਾ 250-300?
250-300 ਨਹੀਂ, 50 ਰੁਪਏ ਰੰਗ ਦੇ ਤਾਂ ਦੇਣੇ ਆ ਨਾ।
ਹਾਂਜੀ, ਥਾਨ।
ਹਾਂ, ਤੇ 250 ਆਪੇ ਹੋ ਜਾਣੀ ਆ, ਤੁਸੀਂ 200 ਵਾਲੀ ਕੱਢੋ।
ਕੋਟ ਪੈਂਟ ਵੀ ਹੈਗੇ ਨਾ ਅੰਮਾ, ਕੁੜਤੇ ਪਜਾਮੇ ਵੀ ਹੈਗੇ ਆ।
ਹਾਂਜੀ।
ਇੱਕ ਅੱਜ ਕੱਲ੍ਹ ਇਹ ਚੁੰਨੀ ਬਹੁਤ ਚੱਲ ਰਹੀ ਹੈ, ਜਿਵੇਂ ਪਲੇਨ ਲੈਣੀ ਹੈ, 150 ਰੁਪਏ ਦੀ ਹੈ, ਠੀਕ ਹੈ। ਡਾਈ ਲੈਵਲ ਵਾਸਤੇ ਹੁੰਦੀ ਹੈ। ਇੱਕ ਥੋੜ੍ਹੀ ਵਧੀਆ ਲੈਣੀ ਹੈ, ਫਿਰ ਇਹ ਵਾਲੀ ਚੁੰਨੀ ਹੈਗੀ ਹੈ ਜੀ। ਹੈਂ? ਖੋਲ੍ਹ ਕੇ ਦੇਖ ਲਓ। ਵੈਸੇ ਬਾਹਰ ਪਾਣੀ ਨਹੀਂ, ਨਹੀਂ। ਪਾਣੀ ਸੀ।
ਕੋਈ ਨੀ।
ਲੰਬਾਈ ਦੇਖ ਨਾ ਚੁੰਨੀ ਦੀ, ਉਹ ਕਹਿ ਰਹੀ ਆ, ਫਿਰ ਕਹਿ ਦਿੰਦੀ ਆ, ਛੋਟੀ ਹੈ ਚੁੰਨੀ।
ਲੰਬਾਈ ਤਾਂ ਠੀਕ ਹੈ ਮੇਰੇ ਹਿਸਾਬ ਨਾਲ। ਠੀਕ ਹੈ ਲੰਬਾਈ।
ਪਾਪਾ ਵੀ।
ਕਿੱਥੇ ਗਿਆ ਸੀ ਤੂੰ? ਹੈਂ? ਤੰਗ ਲੱਭਣ ਚਲ ਗਈ। ਓਏ, ਉਹ ਕਹਿੰਦੀ ਉੱਪਰੋਂ ਹੀ ਆਇਆ ਵਾ, ਉਹਨੇ ਕੀ ਕਿਹਾ ਵਾ? ਜਲਦੀ ਆਈਂ ਇੱਥੇ। ਠੀਕ ਹੈ ਗੁੜੀਆ?
ਹਾਂ, ਇਹ 150 ਦੀ ਆਖਦੇ ਨੇ।
ਇਹ ਇੱਕ 150।
ਅੱਗੇ ਦੀ ਲੜਾਈ ਤੁਸੀਂ ਖੁਦ ਲੜੋ।
ਹਾਂ, ਹਾਂ, ਲੜਨੀ ਮੈਂ।
150 ਦੀ ਅੱਗੇ ਦੀ ਲੜਾਈ ਆਪ ਲੜੋ।
ਨਹੀਂ, ਨਹੀਂ, ਕੱਪੜੇ ਕਾਕਾ ਨਾ ਲੈਣਾ।
ਸਾਡਾ ਹੱਕ
ਹੁਣ ਇਹ ਜਿਹੜੀ ਚੁੰਨੀ ਦੇਖ ਰਹੇ ਹੋ ਨਾ, 100 ਵਾਲੀ ਵੀ ਲਿਆਉਂਦੇ ਆ, ਉਹ ਥੋੜ੍ਹਾ ਸਾਈਜ਼ ਛੋਟਾ ਕਰ ਦਿੰਦੇ ਆ। ਚੁੰਨੀ ਆਹੀ ਦੇਣਗੇ, ਕੱਪੜਾ ਆਹੀ ਦੇਣਗੇ, ਸਾਈਜ਼ ਛੋਟਾ ਕਰ ਦੇਣਾ, ਰੇਟ ਘੱਟ ਜਾਣਾ। ਗਾਹਕ ਨੇ ਕਹਿਣਾ ਉਹ ਰੇਟ ਉਹਨਾਂ ਦਾ ਸਹੀ ਹੈ, ਇਹਨਾਂ ਦਾ ਵੱਧ ਵਾ, ਪਰ ਇਹ ਨਹੀਂ ਪਤਾ ਸਾਈਜ਼ ਘਟਾਤਾ।
ਤੇ ਇੱਥੇ ਤੁਹਾਡੇ ਹੁੰਦਾ ਰੰਗ ਕਰਨ ਵਾਲਾ?
ਹਾਂਜੀ, ਬਾਹਰ ਬੈਠਾ ਹੈ।
ਹਾਂ, ਬਾਹਰ ਹੈਗਾ ਡਾਈ ਵਾਲਾ ਤਾਂ। ਤੇ ਭਾਜੀ ਆਪਣੇ ਤਰੀਕੇ ਨਾਲ ਕਰਾ ਦੇਣਗੇ ਆਪ, ਹੈਂ?
ਡਾਈ ਕਰਾਉਣੀ ਹੈ? ਆਹੀ ਕਲਰ।
ਹੁਣ ਬਾਬਾ ਟਿੱਕਾ ਉੱਤੇ ਵੀ ਲੈ ਕੇ ਆਉਣੀ ਸੀ। ਗੁੜੀਆ ਜਾਂ ਲਾਡੋ ਕੋਲ।
ਡਾਈ ਵੀ ਇੱਥੇ ਹੀ ਹੋ ਜਾਂਦੀ ਹੈ ਨਾ, ਬਾਹਰ ਹੈਗੇ ਨੇ ਡਾਈ ਵਾਲੇ। ਇੱਥੇ ਸੂਟ ਟੰਗੇ ਹੋਏ ਨੇ, ਉਹ ਬੈਠਾ ਵਾ, ਉਹ ਬੈਠਾ ਡਾਈ ਵਾਲਾ। ਇੱਥੋਂ ਹੀ ਨਾਲ ਹੀ ਡਾਈ ਹੋਈ ਜਾਂਦੀ ਹੈ ਸੂਟ, ਸੌਰੀ ਸੂਟ ਕਹਿੰਦਾ, ਚੁੰਨੀਆਂ ਚਾਨੀਆਂ ਨਾਲ ਹੀ ਡਾਈ ਕਰਾ ਕੇ ਦੇ ਦਿੰਦੇ ਨੇ ਜੇ ਕਿਸੇ ਨੂੰ ਨਹੀਂ ਰੰਗ ਮਿਲਦਾ ਹੈਗਾ। ਇੱਥੇ ਵੀ ਆ।
ਉਹਦੇ ਲਈ ਅਸੀਂ ਕਦੋਂ ਆਣਾ?
ਕਾਹਦੇ ਲਈ? ਟੀ-ਸ਼ਰਟਾਂ
ਗੂਗਲ ਪੇ ਕਰਨਾ?
ਗਰਮੀਆਂ ਵਾਸਤੇ।
ਤੁਹਾਡੇ ਹੋ ਗਏ 550, 1050।
ਆਹ ਦੋਸਤ, ਅਸਲੀ ਚੀਜ਼ ਨਹੀਂ ਤੂੰ ਦੇਖੀ।
50 ਰੁਪਏ ਸਾਨੂੰ।
ਆਹ ਦੇਖ।
ਪੁਰਾਣੇ ਆਏ।
ਜੀ।
ਇਹ ਸਾਡੇ ਘਰੇ ਆਉਣ ਵਾਲਾ ਵਾ ਬਹੁਤ ਜਲਦੀ।
ਇਹਨੂੰ ਮਿਲਦੇ ਆ ਆਪਾਂ ਬਹੁਤ ਜਲਦੀ।
ਬਹੁਤ ਜਲਦੀ ਸਾਡੇ ਘਰੇ ਆਊਗਾ ਮੇਰੇ ਬਰਥਡੇ।
ਜਿੱਥੇ ਚੱਲ ਜਾਓ ਉੱਥੇ ਹੀ।
ਚੁੰਨੀ ਕਦੋਂ ਲੈਣ ਆਈਏ ਬਾਈ? ਜਾਇਜ਼ ਜਿਹਾ ਟਾਈਮ ਦੱਸਿਓ, ਕਿਉਂਕਿ ਸਾਨੂੰ ਟਾਈਮ ਹੈ ਨਹੀਂ ਕੋਈ।
ਨਹੀਂ ਕੋਈ।
ਨਹੀਂ, ਚੁੰਨੀ ਦਾ ਮੈਂ ਲੈ ਲੂੰ ਨਾਲ ਆ ਕੇ।
ਇਹ ਦੋਸਤ ਕੋਈ ਪੱਗ ਲੈਣਾ ਚਾਹੇਗਾ?
ਨੈਵਰ। ਅਸੀਂ ਲਵਾਣਾ ਵਾਈਫਾਈ।
ਮੰਮੀ ਕੋਈ ਪੱਗ ਲਏਗੀ?
ਹੋ ਗਏ ਭਾਜੀ ਫਰੀ। ਲਿਫਾਫਾ ਮਿਲ ਗਿਆ ਤੈਨੂੰ?
ਜੀ ਹਾਂਜੀ, ਸਾਨੂੰ ਲਿਫਾਫਾ ਮਿਲਿਆ ਵਾ ਵੱਡਾ ਸਾਰਾ, ਜੋ ਕਿ ਸਾਡੀ ਵੀ ਹੱਕ ਲਈ।
ਦੁਪੱਟਾ ਬਾਹਰ ਬੈਠੇ ਨਾ ਡਾਈ ਵਾਲੇ ਕਿ ਨਹੀਂ ਬੈਠੇ, ਦੇਖਿਓ।
ਬੈਠਾ, ਬੈਠਾ।
ਤੁਸੀਂ ਲੈ ਜਿਓ, ਸ਼ਾਮ ਨੂੰ ਲੈ ਜਿਓ।
ਅਰੇ ਵਾਹ!
ਹੈਲੋ।
ਬਾਬੇ ਦੇ ਪੋਤੇ ਦੀ ਹੱਟੀ ਆ ਬਈ। ਐਡਰੈਸ ਨੀਅਰ ਜਿਮ ਮੈਟ ਦੀ ਚੱਕੀ, ਸ਼ਿਮਲਾਪੁਰੀ, ਲੁਧਿਆਣਾ।
ਇਹ ਸੂਟ ਤੇ ਸਾਡੀ ਨਿਗਾਹ ਕੋਈ ਨਹੀਂ ਪਈ, ਇਹ ਕਿਉਂ ਨਹੀਂ ਪਈ?
ਕਿਆ ਹੀ ਨਹੀਂ ਕੁੱਟਦਾ। ਹੈਲੋ।
ਬਲੈਕ।
ਤਾਂ ਗੱਲ ਗਲਤ ਹੋ ਗਈ ਏ। ਇਹ ਤਾਂ ਮੇਰੀ ਫੇਵਰੇਟ ਚੀਜ਼ ਸੀ।
ਵੀ ਪਹਿਲਾ ਸੂਟ ਕਰ ਲਏ ਸਿਲੈਕਟ, ਹੁਣ ਫੇਰ ਆ ਗਿਆ ਦੂਜਾ ਰੰਗ ਪਸੰਦ।
ਬਸ ਹੁਣ ਫੇਰ ਲੈ।
ਵੀਰੇ, ਇਹਨੂੰ ਲੁਕੋ ਦਿਓ, ਠੀਕ ਆ? ਇਹਨੂੰ ਲੁਕੋ ਕੇ ਰੱਖ ਦਿਓ ਅਗਲੇ ਐਤਵਾਰ ਤੱਕ। ਹਾਂਜੀ।
ਆ ਚੱਕ ਲੈ।
ਅਗਲੇ ਐਤਵਾਰ ਕਿੰਨੀ ਤਰੀਕ ਆ?
ਕੀ ਹੈ ਇਹ, ਬਲੈਕ ਨਹੀਂ ਹੈ?
ਹਾਂਜੀ, ਬਲੈਕ ਆ।
ਬਲੈਕ, ਬਲੈਕ ਕੀ ਹੈ, ਮੈਂ ਤਾਂ
ਮੰਮੀ, ਇਹ ਕੰਮ ਕੀਤਾ ਹੋਇਆ ਬਲੈਕ ਆ, ਉਹ ਪਲੇਨ ਬਲੈਕ ਆ, ਇਹ ਥੋੜੀ ਗੱਲ ਹੁੰਦੀ ਆ। ਕੋਈ ਵੀ ਨੇ ਕਿੰਨੇ ਬਲੈਕ, ਇਹ ਲੁਕੋ ਦਿਓ। ਅਗਲੇ ਐਤਵਾਰ ਤੱਕ ਲੁਕੋ ਰੱਖੋ।
ਲੁਕੋ ਦੀਆਂ, ਚੱਕ ਚੰਗਾ।
ਚੱਕ ਬਈ।
ਚਲੋ ਜੀ।
ਰੋਹਿਤ ਹੈਂਡਲੂਮ, ਰੋਹਿਤ ਹੈਂਡਲੂਮ। ਲੋ ਵੀ, ਬਾਹਰ ਬੈਠਾ ਡਾਈ ਵਾਲਾ, ਇੱਥੋਂ ਡਾਈ ਕਰਾ ਕੇ ਦੇ ਦੇਣਗੇ। ਬਾਹਰ ਹੈਗੇ ਨੇ ਸੂਟ, ਆ ਹੈਗੀ ਆ ਨੀਅਰ ਮੈਟ ਦੀ ਚੱਕੀ।
ਤੇ ਸੂਟ ਆਪਾਂ ਲੈ ਲਏ ਨੇ ਮਿੱਤਰੋ, ਹੁਣ ਚੱਲੀਏ ਘਰ ਨੂੰ।
ਬਿਲਕੁਲ, 1500 ਰੁਪਏ ਲਾ ਕੇ ਸਾਨੂੰ ਚੈਨ ਆ ਗਈ, ਖਰਚੇ ਨੂੰ 500 ਨਿਕਲਦੇ ਆ ਤੇ ਲਾਂਦੇ 1500 ਆ। ਨਾਲ ਤਿੰਨ ਨਾਲ ਗੁਣਾ ਕਰੀਦੀ ਆ ਸਿੱਧੀ ਸਿੱਧੀ ਤਿੰਨ ਨਾਲ ਗੁਣਾ।
ਚੱਲੀਏ ਅੰਮਾ, ਸਾਹਮਣੇ ਬਰਗਰ ਬਾਰ ਆ, ਉੱਥੇ ਵੀ। ਲੋ ਮਿੱਤਰੋ, ਫਾਈਨਲੀ ਆਪਾਂ ਪਹੁੰਚ ਚੁੱਕੇ ਆ ਘਰੇ ਤੇ ਸ਼ਾਪ ਦਾ ਐਡਰੈਸ ਆ ਜਿਹੜਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦੂੰਗਾ।
ਵੈਸੇ ਤਾਂ ਭਾਜੀ ਨੇ ਵੀ ਦੱਸਤਾ ਸੀ।
ਵੈਸੇ ਤਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਨਫਰਮ ਹੋ ਗਿਆ ਹੋਊਗਾ, ਪਰ ਫਿਰ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦੂੰਗਾ ਐਡਰੈਸ ਜੋ ਸ਼ਾਪ ਦਾ ਆ। ਤੇ ਸਟਾਰਟਿੰਗ ਹੋ ਜਾਂਦੀ ਆ 300 ਤੋਂ, ਦੁਪੱਟੇ, ਕੋਟ ਪੈਂਟ, ਕੁੜਤੇ ਪਜਾਮੇ, ਸੂਟ, ਪਲੇਨ ਸੂਟ, ਜੋ ਮਰਜ਼ੀ ਲੈ ਲਓ, ਮੈਂ ਕਹਿੰਦਾ ਪੱਗਾਂ ਵਗੈਰਾ। ਤੇ ਅਸੀਂ ਤਾਂ ਵੈਸੇ ਜ਼ਿਆਦਾਤਰ ਉੱਥੋਂ ਹੀ ਬਾਏ ਕਰਦੇ ਆ। ਅੱਜ ਦਾ ਵਲੌਗ ਇੱਥੇ ਹੀ ਐਂਡ ਕਰਦੇ ਆ, ਮਿਲਦੇ ਆ ਨਵੇਂ ਵਲੌਗ ਦੇ ਨਾਲ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you.
Channel ਨੂੰ ਸਬਸਕ੍ਰਾਈਬ।